ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਅਖੌਤੀ ਪ੍ਰਚਾਰਕਾਂ ਨੇ, ਅਖੌਤੀ ਵਿਦਵਾਨਾਂ ਨੇ ਦਸਮ ਗ੍ਰੰਥ ਦੇ ਵਿੱਚੋਂ ਤੇ ਸੂਰਜ ਪ੍ਰਕਾਸ਼ ਦੇ ਵਿੱਚੋਂ ਗੱਪਾਂ ਮਾਰੀਆਂ ਨੇ, ਜਿਹੜਾ ਫਲਸਫਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਪਾਵਨ ਬਾਣੀ ਵਿੱਚੋਂ ਸਾਨੂੰ ਮਿਲਦਾ ਹੈ, ਉਸ ਵਿਚਾਰਧਾਰਾ ਨੂੰ, ਉਸ ਫਲਸਫੇ ਨੂੰ ਇਗਨੋਰ ਕੀਤਾ ਹੈ, ਉਹਨਾਂ ਤੇ ਬਹੁਤ ਵੱਡੇ ਸਵਾਲ ਅੱਜ ਉੱਠ ਰਹੇ ਨੇ। ਇੱਕ ਪਾਕਿਸਤਾਨ ਦਾ ਕੋਈ ਨੌਜਵਾਨ ਹੈ ਮੁਸਲਮਾਨ, ਉਹਦਾ ਚੈਨਲ ਚੱਲਦਾ ਹੈ, ਉਹਨੇ ਇੱਕ ਵੀਡੀਓ ਪਾਈ ਹੈ। ਵੀਡੀਓ ਦੇ ਵਿੱਚ ਉਹ ਸ਼ਰੇਆਮ ਕਹਿੰਦਾ ਹੈ, ਕਹਿੰਦਾ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ 10 ਗੁਰੂ ਸਾਹਿਬਾਨਾਂ ਨੂੰ ਸਿੱਖ ਜਾਣੀ ਕਿ ਸਾਬਤ ਨਹੀਂ ਕਰ ਸਕਦੇ, ਤੁਸੀਂ ਇਹ ਨਹੀਂ ਕਹਿ ਸਕਦੇ ਕਿ 10 ਗੁਰੂ ਸਾਹਿਬਾਨ ਸਿੱਖ ਨੇ। ਤੇ ਮੈਂ ਤੁਹਾਨੂੰ ਉਹਦੀ ਵੀਡੀਓ ਸੁਣਾਉਣਾ, ਫਿਰ ਬਾਅਦ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਕਿਵੇਂ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਨੂੰ ਸਾਡੇ ਆਪਣਿਆਂ ਨੇ ਉਲਟ ਪੇਸ਼ ਕੀਤਾ, ਉਹਦਾ ਮਲੀਆਮੇਟ ਕੀਤਾ। ਜਿਹੜੇ ਗੈਰ ਗ੍ਰੰਥ ਸੀ ਉਹਨਾਂ ਨੂੰ ਪ੍ਰਕਾਸ਼ ਕਰਕੇ, ਉਹਨਾਂ ਦੇ ਪ੍ਰਚਾਰ ਕਰਕੇ ਸਾਡੇ ਗੁਰੂ ਸਾਹਿਬਾਨ ਤੇ ਅੱਜ ਕਿਵੇਂ ਸਵਾਲ ਉੱਠ ਰਹੇ ਨੇ। ਇਹ ਗਲਤੀਆਂ ਸਾਡੀਆਂ ਨੇ, ਕਿਉਂਕਿ ਅਸੀਂ ਜਿਹੜਾ ਫਲਸਫਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਹੈਗੀ ਆ, ਉਹਦੇ ਤੋਂ ਅਸੀਂ ਉਲਟ ਜਾ ਰਹੇ ਹਾਂ। ਇਹ ਸਵਾਲ ਸਾਡੇ ਤੇ ਅੱਜ ਤਾਂ ਉੱਠਦੇ ਆ। ਆਹ ਵੀਡੀਓ ਸੁਣਿਓ, ਇੱਕ ਪਾਕਿਸਤਾਨ ਦਾ ਇਹ ਨੌਜਵਾਨ ਹੈ, ਇਹ ਚੈਲੰਜ ਕਰਦਾ, ਕਹਿੰਦਾ ਜੇ ਤੁਸੀਂ 10 ਗੁਰੂ ਸਾਹਿਬਾਨ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸਿੱਖ ਸਾਬਤ ਕਰ ਦੇਵੋ।
ਅੱਛਾ ਜੀ, ਅੱਜ ਜਰਾ ਨੇੜੇ ਨੇੜੇ ਆ ਜਾਓ ਕਿ ਅੱਜ ਸਿੱਖ ਕਮਿਊਨਿਟੀ ਨੂੰ ਅਸੀਂ ਓਪਨ ਚੈਲੰਜ ਕਰਨ ਲੱਗੇ ਹਾਂ। ਸਾਰਿਆਂ ਸਿੱਖਾਂ ਨੂੰ ਚੈਲੰਜ ਹੈ ਕਿ ਆਪਣੇ ਬੋਹੜ ਦੇ ਬੂਟੇ ਪੱਟ ਲਵੋ, ਆਪਣੇ ਪਾਠੀਆਂ ਨੂੰ ਲੈ ਆਵੋ, ਆਪਣੇ ਪੰਥੀਆਂ ਨੂੰ ਲੈ ਆਵੋ, ਆਪਣੇ ਗੁਰੂਆਂ ਨੂੰ ਕੱਢ ਲਿਆਵੋ ਸਿਵਿਆਂ ਵਿੱਚੋਂ। ਲੇਕਿਨ ਤੁਹਾਨੂੰ ਅੱਜ ਅਸੀਂ ਓਪਨ ਚੈਲੰਜ ਕਰਨ ਲੱਗੇ ਹਾਂ ਕਿ ਖੁੱਲ੍ਹ ਕੇ ਆ ਜਾਓ, ਟੁਰ ਕੇ ਆ ਜਾਓ, ਰਲ ਕੇ ਆ ਜਾਓ। ਮੇਰਾ ਤੁਸੀਂ ਪੱਟ ਤੇ ਕੋਈ ਨਹੀਂ ਸਕੇ ਅੱਜ ਤੱਕ, ਇਹਦੇ ਅੱਗੇ ਵੀ ਤੁਸੀਂ ਮੇਰਾ ਜਵਾਬ ਦੇ ਤੇ ਕੋਈ ਨਹੀਂ ਸਕੇ, ਲੇਕਿਨ ਉਹਦੇ ਬਾਵਜੂਦ ਵੀ ਮੈਂ ਤੁਹਾਨੂੰ ਓਪਨ ਚੈਲੰਜ ਕਰਨ ਲੱਗਾ ਕਿ ਤੁਹਾਨੂੰ ਚੈਲੰਜ ਸਿੱਖ ਕਮਿਊਨਿਟੀ ਪੂਰੀ ਨੂੰ ਕਿ ਮੇਰੇ ਤੁਸੀਂ ਸਵਾਲਾਂ ਤੇ ਜਵਾਬ ਅੱਜ ਤੱਕ ਇਲਮੀ, ਚੈਲੰਜ ਸਿੱਖ ਕਮਿਊਨਿਟੀ ਪੂਰੀ ਨੂੰ ਕਿ ਮੇਰੇ ਤੁਸੀਂ ਸਵਾਲਾਂ ਦੇ ਜਵਾਬ ਅੱਜ ਤੱਕ ਇਲਮੀ ਤੱਕ ਨਹੀਂ ਦੇ ਸਕੇ, ਕਿਉਂਕਿ ਤੁਹਾਡੇ ਕੋਲ ਇਲਮੀ ਗੱਲ ਹੈ ਹੀ ਕੋਈ ਨਹੀਂ। ਤੁਸੀਂ ਦਲੀਲੀ ਗੱਲ ਕਰਦੇ ਹੀ ਨਹੀਂ ਹੋ, ਤੁਸੀਂ ਸਿਰਫ ਬਕਵਾਸ ਤੋਂ ਇਲਾਵਾ ਕੁਝ ਵੀ ਨਹੀਂ ਕਰ ਸਕਦੇ। ਉਹੀ ਤੁਹਾਡੇ ਗੁਰੂਆਂ ਨੇ ਕੀਤਾ ਔਰ ਉਹੀ ਤੁਸੀਂ ਵੀ ਕਰ ਰਹੇ ਹੋ, ਉਹਨਾਂ ਦੇ ਨਕਸ਼ ਕਦਮਾਂ ਤੇ ਤੁਸੀਂ ਵੀ ਚੱਲ ਰਹੇ ਹੋ। ਅੱਛਾ ਜੀ, ਮੇਰਾ ਇਹ ਸਿੱਖਾਂ ਨੂੰ ਚੈਲੰਜ ਇਹ ਹੈ ਕਿ ਓਪਨ ਚੈਲੰਜ ਮੈਂ ਕਰਨ ਲੱਗਾ ਕਿ ਤੁਹਾਨੂੰ ਚੈਲੰਜ ਇਹ ਹੈ ਕਿ ਗੁਰੂ ਨਾਨਕ ਨੂੰ, ਯਾਨੀ ਕਿ ਜਿਹਨੂੰ ਤੁਸੀਂ ਆਪਣੇ ਨਾਲ ਜੋੜਦੇ ਹੋ, ਸਿੱਖੀ ਵਿੱਚ ਜੋੜਦੇ ਹੋ, ਜਿਹਨਾਂ ਨੂੰ ਤੁਸੀਂ ਸਿੱਖ ਕਹਿੰਦੇ ਹੋ, ਉਸ ਗੁਰੂ ਨੂੰ, ਗੁਰੂ ਨਾਨਕ ਨੂੰ ਸਿੱਖ ਸਾਬਤ ਕਰ ਦੇਵੋ। ਗੁਰ ਗ੍ਰੰਥ ਵਿੱਚੋਂ ਸਾਬਤ ਕਰੋ ਔਰ 10 ਗ੍ਰੰਥ ਵਿੱਚੋਂ ਸਾਬਤ ਕਰੋ, ਉਹਨੂੰ ਸਿੱਖ ਸਾਬਤ ਕਰਨਾ ਹੈ। ਇਹ ਹੁਣ ਤੁਹਾਡਾ ਕੰਮ ਬਣਦਾ ਹੈ, ਸਰਚਿੰਗ ਕਰਨਾ ਤੁਹਾਡਾ ਕੰਮ ਬਣਦਾ। ਕੀਤੀ ਤਾਂ ਤੁਸੀਂ ਕਦੀ ਨਹੀਂ, ਕਿਉਂਕਿ ਨੌਲੇਜ ਤੁਹਾਡੇ ਕੋਲ ਹੈ ਹੀ ਕੋਈ ਨਹੀਂ, ਇਲਮੀ ਗੱਲ ਤੁਹਾਡੇ ਕੋਲ ਹੋ ਹੀ ਨਹੀਂ ਸਕਦੀ। ਤੁਹਾਡੇ ਕੋਲ ਇਲਮ ਆ ਕਿੱਥੋਂ ਗਿਆ? ਤੁਸੀਂ ਜਾਹਿਲ ਸਿਰੇ ਦੇ ਫੁੱਦੂ ਔਰ ਕਲੰਨ ਲੋਕ ਤੁਸੀਂ, ਕਿਉਂਕਿ ਇਹਦੀ ਅੱਗੇ ਜਿਤਨੀਆਂ ਵੀ ਮੈਂ ਦਲੀਲਾਂ ਦੇ ਚੁੱਕਿਆ, ਜਿਤਨੀਆਂ ਵੀ ਮੈਂ ਗੱਲਾਂ ਕਰ ਚੁੱਕਿਆ, ਅੱਜ ਤੱਕ ਤੁਸੀਂ ਕਿਸੇ ਗੱਲ ਦਾ ਇਲਮੀ ਜਵਾਬ ਨਹੀਂ ਦਿੱਤਾ। ਜ਼ਬਾਨੀ ਕਲਾਮੀ ਤੁਹਾਡੇ ਕੋਲੋਂ ਜਿੰਨੀਆਂ ਦਿਲ ਕਹਾਣੀਆਂ ਸੁਣ ਲਓ, ਚਾਹੇ ਜਿਹਦੇ ਵੀ ਮੁਤੱਲਕ ਹੈ, ਲੇਕਿਨ ਗੁਰੂ ਨਾਨਕ ਨੂੰ ਹੁਣ ਤੁਸਾਂ ਸਿੱਖ ਸਾਬਤ ਕਰਨਾ ਹੈ ਤੇ ਇਲਮੀ ਕਿਤਾਬੀ ਸਾਬਤ ਕਰਨਾ ਹੈ, ਨਾ ਕਿ ਐਵੇਂ ਫੂਕਰੀਆਂ ਮਾਰਨੀਆਂ, ਨਾ ਕਿ ਐਵੇਂ ਬੌਂਗੀਆਂ ਮਾਰਨੀਆਂ, ਨਾ ਇੱਧਰੋਂ ਚੁੱਕ ਕੇ ਇੱਧਰ ਰਲਾਣੀ ਹੈ ਤੇ ਨਾ ਉੱਥੋਂ ਚੁੱਕ ਕੇ ਇੱਧਰ ਲਿਆਉਣੀ ਹੈ। ਇਹ ਹੁਣ ਤੁਹਾਡਾ ਪੰਥੀਆਂ ਦਾ ਔਰ ਤੁਹਾਡੇ ਪਾਠੀਆਂ ਦਾ ਔਰ ਤੁਹਾਡੇ ਗ੍ਰੰਥੀਆਂ ਦਾ ਔਰ ਤੁਹਾਡੇ ਗੁਰੂਆਂ ਦਾ ਵੀ ਕੰਮ ਬਣਦਾ ਕਿ ਸਿਵਿਆਂ ਵਿੱਚੋਂ ਨਿਕਲ ਆਉਣਾ ਔਰ ਆਪਣੇ ਆਪ ਨੂੰ ਸਿੱਖ ਸਾਬਤ ਕਰਨਾ। ਔਰ ਤੁਸੀਂ ਵੀ ਭੱਜ ਦੌੜ ਜਿੰਨੀ ਹੋ ਸਕਦੀ ਹੈ ਕਰ ਦਿਓ, ਜਾਂ ਗੁਰ ਗ੍ਰੰਥ ਵਿੱਚੋਂ ਜਾਂ ਦਸ ਗ੍ਰੰਥ ਵਿੱਚੋਂ, ਕਿਉਂਕਿ ਕਈ ਸਿੱਖ ਤੁਹਾਡੇ ਤੱਲੇ ਜਿਹੜੇ ਨੇ, ਉਹ ਆਂਹਦੇ ਨੇ ਅਸੀਂ ਇਹਨੂੰ ਮੰਨਦੇ ਹੀ ਨਹੀਂ ਹਾਂ ਦਸ ਗ੍ਰੰਥ ਨੂੰ। ਔਰ ਜਿਹੜੇ
ਹੁਣ ਜਿਹੜੀ ਮੈਂ ਇਹ ਗੱਲਬਾਤ ਕੀਤੀ ਹੈ ਤੁਹਾਡੇ ਨਾਲ, ਇਹਦਾ ਮਤਲਬ ਇਹ ਹੈ ਕਿ ਸਾਡੀ ਕੌਮ ਦੇ ਜਿਹੜੇ ਪ੍ਰਚਾਰਕ ਨੇ, ਉਹ ਬਹੁਤਾਤ ਵਿੱਚ ਉਹ ਨੇ ਜਿਹੜੇ ਦਲੀਲ ਦੇ ਨਾਲ, ਲੌਜਿਕ ਦੇ ਨਾਲ ਗੱਲ ਨਹੀਂ ਕਰਦੇ, ਜਿਹੜੇ ਕੇਵਲ ਹਵਾ 'ਚ ਤੀਰ, ਪਾਣੀ 'ਚ ਡਾਂਗਾਂ ਮਾਰਦੇ ਆ। ਜਿਹੜੀ ਕੋਈ ਗੱਲ ਦਾ ਮੂੰਹ ਸਿਰ ਨਹੀਂ ਹੁੰਦਾ, ਕੋਈ ਤੱਥ, ਕੋਈ ਸਬੂਤ ਨਹੀਂ ਹੁੰਦਾ, ਉਹ ਲੋਕਾਂ ਦੇ ਸਾਹਮਣੇ ਗੈਰ ਗ੍ਰੰਥਾਂ ਵਿੱਚੋਂ, ਭਾਵੇਂ ਦਸਮ ਗ੍ਰੰਥ ਦੀ ਗੱਲ ਹੋਵੇ, ਭਾਵੇਂ ਸੂਰਜ ਪ੍ਰਕਾਸ਼ ਦੀ ਗੱਲ ਹੋਵੇ, ਇਹਨਾਂ ਗ੍ਰੰਥਾਂ ਵਿੱਚੋਂ ਸੁਣਾ ਕੇ ਉਹ ਅੱਜ ਤੱਕ ਕੌਮ ਨੂੰ ਗੁੰਮਰਾਹ ਕਰਦੇ ਆਏ ਨੇ ਤੇ ਕੌਮ ਗੁੰਮਰਾਹ ਹੋ ਰਹੀ ਹੈ। ਹੁਣ ਇੱਕ ਇੱਥੇ ਬੇਨਤੀ ਮੈਂ ਹੋਰ ਕਰਨੀ ਹੈ, ਇਹ ਜਿਹੜਾ ਨੌਜਵਾਨ ਹੈ, ਇਹ ਪਾਕਿਸਤਾਨ ਦਾ ਹੈ, ਮੁਸਲਮਾਨ ਹੈ। ਇਹਦੇ ਨਾਲ ਜਿਹੜੇ ਖਾਲਿਸਤਾਨੀ ਨੇ ਜਾਂ ਜਿਹੜੇ ਸਾਡੀ ਸਿੱਖ ਕੌਮ ਦੇ ਖਾੜਕੂ ਅਖਵਾਉਣ ਵਾਲੇ ਭਗੌੜੇ ਹੋ ਕੇ ਪਾਕਿਸਤਾਨ ਦੇ ਵਿੱਚ ਗਏ ਨੇ, ਜਿਹੜੇ ਇਹ ਕਹਿੰਦੇ ਰਹੇ ਹੈ ਕਿ ਜੇ ਕੋਈ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਬੋਲੂਗਾ, ਸਾਡੇ ਗੁਰੂ ਸਾਹਿਬਾਨ ਦੇ ਖਿਲਾਫ ਬੋਲੂਗਾ, ਅਸੀਂ ਸੋਧਾ ਲਾ ਦਿਆਂਗੇ, ਅਸੀਂ ਗੱਡੀ ਚਾੜ੍ਹ ਦਿਆਂਗੇ। ਕੀ ਜੇ ਤੁਸੀਂ ਅੱਜ ਸਿੱਖ ਹੋਣ ਦੇ ਨਾਤੇ ਪਾਕਿਸਤਾਨ ਵਿੱਚ ਬੈਠੇ ਹੋ, ਤੁਸੀਂ ਖਾਲਿਸਤਾਨੀ ਅਖਵਾਉਂਦੇ ਹੋ ਜਾਂ ਖਾੜਕੂ ਅਖਵਾਉਂਦੇ ਹੋ, ਕੀ ਇਹਨੂੰ ਸੋਧਾ ਲਾ ਸਕਦੇ ਹੋ? ਔਰ ਇਹਨੇ ਖੁੱਲ੍ਹਾ ਚੈਲੰਜ ਕੀਤਾ ਹੈ। ਉਹ ਕਹਿੰਦਾ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਜਾਂ ਦਸਮ ਗ੍ਰੰਥ ਦੇ ਵਿੱਚੋਂ ਇਹ ਸਾਬਤ ਕਰੋ ਕਿ ਤੁਹਾਡੇ 10 ਗੁਰੂ ਸਾਹਿਬਾਨ ਸਿੱਖ ਨੇ। ਇਹ ਕਿਉਂ ਹੋ ਰਹੀਆਂ ਗੱਲਾਂ ਅੱਜ? ਇਹ ਸਵਾਲ ਸਾਡੇ ਤੇ ਕਿਉਂ ਉੱਠਦੇ ਆ? ਕਿਉਂਕਿ ਅਸੀਂ ਜਿੰਨੀ ਤਰਜੀਹ ਗੁਰੂ ਗ੍ਰੰਥ ਸਾਹਿਬ ਨੂੰ ਦੇਣੀ ਸੀ, ਜਿਹੜੀ ਵਿਚਾਰ ਨੂੰ ਲੈ ਕੇ ਅਸੀਂ ਸੰਸਾਰ ਵਿੱਚ ਪ੍ਰਚਾਰ ਕਰਨਾ ਸੀ ਗੁਰੂ ਗ੍ਰੰਥ ਸਾਹਿਬ ਪ੍ਰਤੀ, ਉਹ ਅਸੀਂ ਕੀਤਾ ਨਹੀਂ। ਅਸੀਂ ਗੱਪ ਕਥਾ ਕਹਾਣੀਆਂ ਸੁਣਾਈਆਂ ਲੋਕਾਂ ਨੂੰ। ਆਹ ਜਿਹੜਾ ਡੇਰਾਵਾਦ ਬੂਝੜ ਲਾਣਾ, ਅਨਪੜ੍ਹ, ਜਿਨ੍ਹਾਂ ਨੂੰ ਇੱਲ ਤੋਂ ਕੁੱਕੜ ਨਹੀਂ ਆਉਂਦਾ ਗੁਰਮਤਿ ਦਾ, ਉਹਨਾਂ ਨੂੰ ਅਸੀਂ ਪੈਦਾ ਕੀਤਾ ਤੇ ਉਹਨਾਂ ਨੇ ਆਪਣੀਆਂ ਗੋਲਕਾਂ ਭਰਨ ਖਾਤਰ ਤੇ ਝੂਠ ਗੱਪ ਕਹਾਣੀਆਂ ਸੁਣਾ ਕੇ ਲੋਕਾਂ ਨੂੰ ਆਪਣੇ ਨਾਲ ਜੋੜਿਆ। ਹੁਣ ਇਹ ਨੌਜਵਾਨ ਨੇ ਖੁੱਲ੍ਹਾ ਚੈਲੰਜ ਕੀਤਾ ਹੈ, ਇਹ ਮੁਸਲਮਾਨ ਹੈ। ਜਿਹੜੇ ਬੰਦੇ ਪਾਕਿਸਤਾਨ ਵਿੱਚ ਜਾ ਕੇ ਰਹਿੰਦੇ ਆ ਜਾਂ ਜਿਨ੍ਹਾਂ ਦੀ ਪਾਕਿਸਤਾਨ ਮੁਸਲਮਾਨਾਂ ਨਾਲ ਯਾਰੀ ਲੱਗੀ ਹੋਈ ਹੈ, ਜਿਹੜੇ ਇਸਲਾਮਾਬਾਦ ਦੀ ਕਤੀੜ ਹੈਗੀ ਆ ਜਾਂ ISI ਦੀ ਗੱਲ ਕਰਦੇ ਆ, ਜਿਹੜੇ ਉਹਨਾਂ ਨਾਲ ਸੰਧੀ ਬਣਾ ਕੇ ਰੱਖਦੇ ਨੇ, ਕੀ ਹੁਣ ਪਾਕਿਸਤਾਨ ਵਿੱਚ ਜਾ ਕੇ ਉਹ ਸੋਧਾ ਲਾਉਣਗੇ?
ਕਹਿਣਾ ਬੜਾ ਸੌਖਾ ਹੁੰਦਾ ਹੈ। ਅਸਲ ਵਿੱਚ ਮੈਂ ਬੇਨਤੀ ਕਰ ਦੇਣਾ, ਇਹ ਕਸੂਰ ਕਿਤੇ ਨਾ ਕਿਤੇ ਸਾਡਾ ਹੈ, ਜਿਹੜਾ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨੂੰ ਮਿੱਟੀ ਵਿੱਚ ਰੋਲਿਆ, ਅਸੀਂ ਗੈਰ ਗ੍ਰੰਥਾਂ ਨੂੰ ਕੌਮ ਦੇ ਸਿਰ ਤੇ ਮੜ੍ਹਿਆ, ਅਸੀਂ ਆਪਣੀ ਮਰਜ਼ੀ ਨਾਲ ਕੋਈ ਦਲੀਲ ਨਹੀਂ, ਕੋਈ ਤੱਥ ਨਹੀਂ, ਕੋਈ ਸਬੂਤ ਨਹੀਂ, ਆਪਣੀ ਮਨਮਰਜ਼ੀ ਕੀਤੀ। ਇਹ ਅੱਜ ਸਾਡੇ ਸਿਰ ਦੇ ਵਿੱਚ ਖੇਹ ਤਾਂ ਪੈ ਰਹੀ ਹੈ। ਮੈਂ ਜਿੰਨੇ ਵੀ ਪ੍ਰਚਾਰਕ ਨੇ ਸਾਡੀ ਕੌਮ ਦੇ, ਭਾਵੇਂ ਮਿਸ਼ਨਰੀ ਹੋਣ, ਭਾਵੇਂ ਟਕਸਾਲੀ ਹੋਣ, ਕੋਈ ਵੀ ਹੋਵੇ, ਕਿ ਜਦੋਂ ਇਹੋ ਜਿਹੇ ਬੰਦੇ ਵੀਡੀਓ ਪਾਉਂਦੇ ਨੇ, ਉਹਨਾਂ ਦਾ ਤੁਹਾਡੇ ਕੋਲੇ ਕੋਈ ਜਵਾਬ ਹੈ? ਜਾਂ ਤੁਸੀਂ ਅਸਲੇ ਦੇ ਜ਼ੋਰ ਨਾਲ ਜਿਵੇਂ ਲੋਕਾਂ ਦੇ ਸਿਰ ਤੇ ਗੁੰਡਾਗਰਦੀ ਕੀਤੀ, ਅੱਜ ਉਹ ਗੁੰਡਾਗਰਦੀ ਕਰਕੇ ਇਹੋ ਜਿਹੇ ਲੋਕਾਂ ਦਾ ਮੂੰਹ ਬੰਦ ਕਰਵਾ ਸਕਦੇ ਹੋ? ਖਾਸ ਕਰਕੇ ਜਿਹੜੇ ਖਾਲਿਸਤਾਨੀ ਪਾਕਿਸਤਾਨ ਦੇ ਨਾਲ ਸੰਬੰਧ ਰੱਖਦੇ ਆ। ਇਹ ਚੈਲੰਜ ਸਾਡੇ ਲਈ ਬਹੁਤ ਵੱਡਾ। ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ। ਅਸੀਂ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਹੈ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਵਿਚਾਰਧਾਰਾ ਇੱਕ ਹੈ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਤੱਕ। ਭਾਵੇਂ ਤੁਸੀਂ 15 ਭਗਤਾਂ ਦੀ ਗੱਲ ਕਰੋ, ਭਾਵੇਂ 11 ਭੱਟਾਂ ਦੀ ਗੱਲ ਕਰੋ, ਭਾਵੇਂ 6 ਗੁਰੂ ਸਾਹਿਬਾਨ ਦੀ ਗੱਲ ਕਰੋ ਤੇ ਭਾਵੇਂ ਤੁਸੀਂ ਆਦਿ ਤਿੰਨ ਗੁਰਸਿੱਖਾਂ ਦੀ ਗੱਲ ਕਰੋ, ਇਹ 35 ਮਹਾਂਪੁਰਖ ਨੇ। 35 ਮਹਾਂਪੁਰਖਾਂ ਦੀ ਵਿਚਾਰਧਾਰਾ ਇੱਕ ਹੈ। ਇਸ ਕਰਕੇ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੂੰ ਕਿਹਾ। ਤੇ ਸਾਡੇ ਗੁਰੂ ਸਾਹਿਬਾਨ, ਭਗਤ ਸਾਹਿਬਾਨ, ਭੱਟ ਸਾਹਿਬਾਨ ਜਾਂ ਤਿੰਨ ਗੁਰਸਿੱਖ, ਇਹ ਸਿੱਖ ਨੇ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਪਰ ਜਦੋਂ ਇਹ ਸਾਡੇ ਤੇ ਦਲੀਲਾਂ ਦੇ ਕੇ ਸਵਾਲ ਖੜ੍ਹੇ ਕੀਤੇ ਜਾਂਦੇ ਨੇ, ਉਦੋਂ ਸਵਾਲ ਇਹ ਤਾਂ ਖੜ੍ਹੇ ਹੁੰਦੇ ਨੇ ਕਿ ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪਾਸੇ ਕਰ ਦਿੱਤਾ, ਅਸੀਂ ਗੈਰ ਗ੍ਰੰਥ ਪ੍ਰਕਾਸ਼ ਕੀਤੇ, ਗੈਰ ਗ੍ਰੰਥਾਂ ਦਾ ਪ੍ਰਚਾਰ ਕੀਤਾ। ਇਹ ਗੱਲਾਂ ਸਾਨੂੰ ਅੱਜ ਤਾਂ ਸੁਣਨੀਆਂ ਪੈ ਰਹੀਆਂ ਨੇ। ਇਹ ਖੁੱਲ੍ਹਾ ਚੈਲੰਜ ਹੈ, ਜਿਹੜੇ ਅਖੌਤੀ ਵਿਦਵਾਨ ਨੇ ਜਵਾਬ ਦੇਣ ਹੁਣ ਇਹਨਾਂ ਗੱਲਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।